ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਗੁਰੂ ਜੀ ਦੀ ਬਰਾਤ ਵੱਡੀ ਧੂਮ-ਧਾਮ ਨਾਲ ਚੱਲੀ ਜਾ ਰਹੀ ਸੀ ਅਤੇ ਬਹੁਤ ਧੂੜ ਉੱਠ ਰਹੀ ਸੀ। ਪਹਿਰ ਦੇ ਦਿਨ ਰਹਿੰਦਿਆਂ ਬਰਾਤ ਲਾਹੌਰ ਦੇ ਨਜ਼ਦੀਕ ਜਾ ਪਹੁੰਚੀ। ਉੱਥੇ ਅਨੇਕ ਇਸਤਰੀਆਂ ਅਤੇ ਪੁਰਸ਼ ਗੁਰੂ ਜੀ ਦੇ ਦਰਸ਼ਨ ਕਰਨ ਦੀ ਆਸ ਲਾਈ ਖੜ੍ਹੇ ਸਨ। ਇੱਕ ਪਾਸੇ ਉੱਚੀ ਬਾਜੇ ਵੱਜ ਰਹੇ ਸਨ ਅਤੇ ਇੱਕ ਪਾਸੇ ਬਹੁਤ ਇਸਤਰੀਆਂ ਗੀਤ ਗਾ ਰਹੀਆਂ ਸਨ। ਰਸਤੇ ਦੇ ਵਿੱਚ ਰਥਾਂ ਦੀ ਬਹੁਤ ਛਣਕਾਰ ਹੋ ਰਹੀ ਸੀ। ਕਈ ਇੱਕ ਪਾਸੇ ਘੋੜੇ ਕੁਦਾ ਰਹੇ ਸਨ। ਰਥਾਂ ਦੇ ਪਹੀਆਂ ਦੀ ਬਹੁਤ ਉੱਚੀ ਆਵਾਜ਼ ਇਸ ਤਰ੍ਹਾਂ ਆ ਰਹੀ ਸੀ, ਜਿਸ ਤਰ੍ਹਾਂ ਸਮੁੰਦਰ ਦੇ ਪਾਣੀ ਦੇ ਚੜ੍ਹਨ ਦੀ ਗੰਭੀਰ ਅਤੇ ਜ਼ੋਰਦਾਰ ਆਵਾਜ਼ ਹੋਵੇ। ਕਈ ਲੋਕ ਬਹੁਤ ਰੌਲਾ ਪਾ ਰਹੇ ਸਨ। ਘੋੜਿਆਂ ਦੇ ਹਿਣਕਣ ਦੀ ਆਵਾਜ਼ ਉੱਠ ਰਹੀ ਸੀ। ਊਠਾਂ ਦੇ ਉੱਪਰ ਨਗਾਰੇ ਵੱਜ ਰਹੇ ਸਨ। ਕੋਈ ਵੀ ਕਹੀ ਗੱਲ ਕਿਸੇ ਨੂੰ ਵੀ ਸੁਣਾਈ ਨਹੀਂ ਦੇ ਰਹੀ ਸੀ। ਗੁਰੂ ਦੀ ਨਗਰੀ ਛੋਟੀ ਅਤੇ ਉਤਸਵ ਸਮਾਰੋਹ ਵੱਡਾ ਸੀ, ਮਾਨੋ ਨਗਰ ਵਿੱਚ ਸਮਾਉਂਦਾ ਨਹੀਂ ਸੀ। ਉਤਸ਼ਾਹ ਨੂੰ ਬਾਹਰ ਉਛਾਲ ਰਿਹਾ ਸੀ। ਅਨੇਕ ਛੋਟੇ ਵੱਡੇ ਜੋ ਮੰਗਤੇ ਆਉਂਦੇ, ਉਹ ਸਾਰੇ ਧਨ ਲੈ ਕੇ ਨੀਵੇਂ ਤੋਂ ਉੱਚੇ ਸੌਖੇ ਹੋ ਜਾਂਦੇ ਸੀ। ਉਹ ਗੁਰੂ ਜੀ ਤੋਂ ਦਾਨ ਪ੍ਰਾਪਤ ਕਰਕੇ ਬਹੁਤ ਸ੍ਰੇਸ਼ਟ ਵਡਿਆਈ ਕਰਦੇ ਹੋਏ ਕਹਿੰਦੇ, ਸਾਰੇ ਸੰਸਾਰ ਵਿੱਚ ਇਹਨਾਂ ਗੁਰੂ ਜੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਦੋਂ ਗੁਰੂ ਜੀ ਦੇ ਸੂਝਵਾਨ ਸਹੁਰੇ ਹਰਜਸ ਸਵੱਖੀਏ ਨੂੰ ਸੂਚਨਾ ਮਿਲੀ ਕਿ ਵੱਡੀ ਬਰਾਤ ਆ ਗਈ ਹੈ, ਤਾਂ ਉਸਨੇ ਆਪਣੇ ਸਾਰੇ ਭਰਾਵਾਂ ਨੂੰ ਇਕੱਠਾ ਕੀਤਾ ਅਤੇ ਉਹ ਸਾਰੀਆਂ ਵਸਤੂਆਂ ਨਾਲ ਲੈ ਲਈਆਂ ਜੋ ਚਾਹੀਦੀਆਂ ਸਨ। ਖੱਤਰੀਆਂ ਨੇ ਰਿਸ਼ਤੇਦਾਰਾਂ ਦਾ ਬਹੁਤ ਇਕੱਠ ਕੀਤਾ ਸੀ। ਵਿਆਹ ਦੇ ਵਿਹਾਰ ਤੋਂ ਜਾਣੂ ਸੂਝਵਾਨਾਂ ਨੇ ਉਸ ਵੇਲੇ ਸਾਰਾ ਕੁਝ ਸੰਭਾਲ ਲਿਆ। ਉਹਨਾਂ ਨੇ ਗੁਰੂ ਜੀ ਵਾਸਤੇ ਭੇਟਾਵਾਂ ਤੇ ਸੁੰਦਰ ਵਸਤਰ ਲੈ ਲਏ। ਸੁੰਦਰ ਘੋੜਿਆਂ ਨੂੰ ਚਾਂਦੀ ਦੀਆਂ ਕਾਠੀਆਂ ਪਾ ਕੇ ਸਜਾਇਆ ਗਿਆ ਸੀ। ਉਹ ਧਨ ਦੇ ਨਾਲ ਥੈਲੀਆਂ ਭਰ ਕੇ ਹੋਰ ਵਸਤੂਆਂ ਸੰਭਾਲ ਕੇ ਹਿਰਦੇ ਵਿੱਚ ਸ਼ਰਧਾ ਧਾਰਨ ਕਰਕੇ ਗੁਰੂ ਜੀ ਦਾ ਸਨਮਾਨ ਕਰਨ ਲਈ ਚੱਲ ਪਏ ਸਨ। ਗੁਰੂ ਕੇ ਲਾਹੌਰ ਦੀਆਂ ਸਾਰੀਆਂ ਇਸਤਰੀਆਂ ਅਤੇ ਪੁਰਸ਼ ਹਿਰਦਿਆਂ ਤੋਂ ਖੁਸ਼ ਹੋ ਕੇ ਲਾੜੇ ਨੂੰ ਵੇਖਣ ਦੇ ਚਾਅ ਕਰਕੇ ਬਰਾਤ ਦੀ ਉਡੀਕ ਕਰ ਰਹੇ ਸਨ। ਗੁਰੂ ਜੀ ਦੇ ਬਹੁਤੇ ਪਿੰਡਾਂ ਦੀ ਸੰਗਤ ਉੱਥੇ ਹੀ ਉਤਰੀ ਹੋਈ ਸੀ। ਵਾਜਿਆਂ ਦੀ ਆਵਾਜ਼ ਕੰਨੀਂ ਸੁਣ ਕੇ ਸਾਰੀ ਸੰਗਤ ਛੱਪਰਾਂ ਦੇ ਵਿੱਚੋਂ ਬਾਹਰ ਆ ਗਈ ਸੀ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ। ਵਾਹਿਗੁਰੂ ਜੀ।